ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਹੈ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਸਵਾਗਤ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਸਤਲੁਜ ਦਰਿਆ ਵੱਲੋਂ ਜਿੱਥੇ ਹਰੀਕੇ ਹੈਡ ਵਰਕਸ ਤੋਂ ਅੱਗੇ ਭਾਰੀ ਤਬਾਈ ਮਚਾਈ ਗਈ ਆ ਉੱਥੇ ਬਿਆਸ ਦਰਿਆ ਵੱਲੋਂ ਬਲਾਕ ਚੁੱਲਾ ਸਾਹਿਬ ਦੇ ਅਨੇਕਾਂ ਪਿੰਡਾਂ ਅੰਦਰ ਵੀ ਭਾਰੀ ਤਬਾਈ ਕੀਤੀ ਗਈ ਹੈ ਜਿੱਥੇ ਪਾਈ ਅਮਰਤਪਾਲ ਸਿੰਘ ਐਮਪੀ ਅਤੇ ਉਹਨਾਂ ਦੀ ਟੀਮ ਵੱਲੋਂ ਆਪਣਾ ਕੈਂਪ ਜਾ ਕੇ ਜਿੱਥੇ ਜਦੋਂ ਦਹਾੜਾ ਹੈ ਉੱਥੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਉੱਥੇ ਅੱਜ ਐਮਪੀ ਅਮਰਤਪਾਲ ਸਿੰਘ ਦੇ ਪਿਤਾ ਬਾਪੂ ترਸੇਮ ਸਿੰਘ ਅਤੇ ਉਹਨਾਂ ਨਾਲ ਕਾਲੀਦਲ ਵਾਰਿਸ ਪੰਜਾਬ ਦੀ ਟੀਮ ਅਤੇ ਵਿਧਾਇਕ ਕੁਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਵੀ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਇਸ ਮੌਕੇ ਡਾਕਟਰ ਇੰਦਰਜੀਤ ਕੌਰ ਸਰਪ੍ਰਸਤ ਪਿੰਗਲਵਾੜਾ ਭਗਤਪੂਰ ਸਿੰਘ ਵੱਲੋਂ ਵੀ ਹੜ੍ਹ ਪੀੜਤਾਂ ਦੀ ਰਾਸ਼ਨ ਦੇ ਕੇ ਸੇਵਾ ਕੀਤੀ ਗਈ ਇਸ ਸਬੰਧੀ ਲੋਗ ਇੱਕ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ Facebook Instagram ਤੇ ਫੋਲੋ ਜਰੂਰ ਕਰਿਓ ਧੰਨਵਾਦ ਜੀ तो तो ही था। देखो जिस तरह पता गया कि तरन तारण जिले के पतन एरिया है उस साइड हड़ आया है हड़ कारण बहुत सारे लोग बेघर हो गए नेिसप्लेस हो गए ने ਦੇਖ ਕਰਕੇ ਦੇਖੋ ਅਸੀਂ ਉਹਨਾਂ ਦਾ ਹਾਲਚਲ ਵੇਖਣ ਵਾਸਤੇ ਔਰ ਖਾਸ ਕਰਕੇ ਸਾਡੇ ਪਿੰਗਲ ਵਾਲੇ ਤੋਂ ਬੀਬੀ ਜੀ ਆਏ ਨੇ ਡਾਕਟਰ 인ਦਰਜੀਤ ਕੌਰ ਜੀ ਤੇ ਰਾਹਤ ਵਾਸਤੇ ਖਾਣ ਪੀਣ ਦਾ ਸਮਾਨ ਅਸੀਂ ਲੈ ਕੇ ਆਏ ਹਾਂ ਤੇ ਅਸੀਂ ਤਾਂ ਦੇਖੋ ਬਹੁਤ ਥੋੜਾ ਹੀ ਕਰ ਸਕਦੇ ਹਾਂ ਔਰ ਆਪਣੇ ਹਿਸਾਬ ਦੇ ਨਾਲ ਕਰ ਰਹੇ ਹਾਂ ਤੇ ਇੱਕ ਤਾਂ ਹੈ ਕਿ ਅਸੀਂ ਦੇਖ ਲੈਵਾਂਗੇ ਕਿ ਕੀ ਕੀ ਪਰੇਸ਼ਾਨੀ ਹੈ ਫਿਰ ਦੇਖੋ ਉਧਰ ਜਾ ਕੇ ਅੰਮਰਸਰ ਲੋਕਾਂ ਨੂੰ ਕਹ ਕੇ ਜੋ ਵੀ ਸੇਵਾ ਹੋ ਸਕਦੀ ਹੈ ਸੇਵਾ ਅਸੀਂ ਕਰਾਵਾਂਗੇ ਇੱਕ ਚੀਜ਼ ਜੋ ਲੋਕੀ ਇਹ ਕਹ ਰਹੇ ਨੇ ਕਿ ਦੇਖੋ ਇਧਰ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਹੈ ਨਾਲ ਦੇ ਜਿਹੜੇ ਗੁਰਦੁਆਰੇ ਨੇ ਬਾਬਾ ਬੀਦੀ ਚੰਦ ਜੀ ਦਾ ਗੁਰਦੁਆਰਾ ਹੈ ਜਾਂ ਆਪਣੇ ਬਾਪੂ ਜੀ ਨੇ ਤਰਸੇਮ ਸਿੰਘ ਜੀ ਇਹਨਾਂ ਦੀ ਟੀਮ ਜਿਹੜੀ ਹੈ ਇਹ ਸਾਰੇ ਲੋਕ ਮਤਲਬ ਇੱਥੇ ਰਾਤ ਸਮਗਰੀ ਪ੍ਰੋਵਾਈਡ ਕਰਾ ਰਹੇ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ ਅਸੀਂ ਹਾਈ ਲੈਵਲ ਤੇ ਅਸੀਂ ਕਹਾਂਗੇ ਕਿ ਹਾਂ ये सारा काम इधर प्रशासन वालों होना चाहिए है दूसरी गल कि जो पानी ज्यादा आ रहा है ये भी इरिगेशन डिपार्टमेंट जोड़ा है वाटर मैनेजमेंट डिपार्टमेंट है उन्होंने भी कह के असी कोशिश करा कि हाँ जो पानी का बहाव ज्यादा है वह थोड़ा किया जाए ता जो बहुत ज़्यादा परेशानी है खास करके सारे देखो लोग इधर रह रहे हैं और ਇਹ ਇਹਨਾਂ ਦੇ ਖੇਤੀ ਗ੍ਰਹਿਸਤੀ ਦੂਜੇ ਪਾਸੇ ਹੈ ਇਹ ਸਾਰਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ ਤੁਸੀਂ ਦੇਖ ਸਕਦੇ ਹੋਗੇ ਪੇੜ ਧੱਲੇ ਕਿਸ ਤਰੀਕੇ ਦੇ ਨਾਲ ਲੋਕੀ ਥਰਾਰ ਰਹੇ ਨੇ ਔਰ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਤੇ ਅਸੀਂ ਕੋਈ ਇਹਨੂੰ ਮਤਲਬ ਪੋਲਿਟੀਕਲ ਰੰਗਤ ਨਹੀਂ ਦੇ ਰਹੇ ਹਾਂ ਸਾਡਾ ਇਹ ਮਕਸਦ ਹੈ ਕਿ ਦੇਖਣਾ ਲੋਕਾਂ ਦੇ ਨਾਲ ਗਲਬਾਤ ਕਰਨਾ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਇਹਨਾਂ ਦੇ ਨਾਲ ਮੁਲਾਕਾਤ ਕਰਨਾ ਔਰ ਇਹਨਾਂ ਦੇ ਨਾਲ ਮਤਲਬ ਅਸੀਂ ਕਿ ਅਸੀਂ ਤੁਹਾਡੇ ਐਸੀ ਇਹ ਕਰ ਰਹੇ ਆ ਕਿ ਐਸੀ ਤੁਹਾਡੇ ਨਾਲ ਹਾਂ ਔਰ ਪ੍ਰਸ਼ਾਸਨ ਦੇਖੋ ਇਥੇ ਬਿਲਕੁਲ ਹੀ ਗਾਇਬ ਹੈ ਪ੍ਰਸ਼ਾਸਨ ਨੂੰ ਅਸੀਂ ਕਹਾਂਗੇ ਕਿ ਹਾਂ ਉਹ ਇਹਨਾਂ ਨੂੰ ਹਰ ਤਰੀਕੇ ਦੇ ਨਾਲ ਸਹਿਯੋਗ ਕਰੇ ਤੇ ਇਹ ਹੀ ਗੱਲ ਹੈ ਬਾਕੀ ਤਾਂ ਹੋਰ ਕੁਝ ਕੁਛ ਨਾ ਹੈ ਤਾਂ ਦੱਸੋ ਤੁਸੀਂਰੇ ਇਥੇ ਕਿ ਤੁਹਾਡੇ ਨੂੰ ਕਿਹੜੀ ਰਾਹਤ ਸਮਝ ਰਹੀ ਹੁਣ ਜਿਹੜੀ ਨਾ ਦੇਖੋ ਅਸੀਂ ਤਾਂ ਪਿੰਗਲਵਾੜਾ ਵੱਲੋਂ ਦੇਖੋ ਬੀਬੀ ਜੀ ਆਏ ਹੋਏ ਨੇ ਅਸੀਂ ਲੈ ਕੇ ਇਸ ਵੇਲੇ ਪਿੰਗਲਵਾੜਾ ਵੱਲੋਂ ਆਏ ਹਾਂ ਤੇ ਬਾਕੀ ਖਾਣ ਪੀਣ ਵਾਸਤੇ ਹੀ ਦੇਖੋ ਪਾਣੀ ਦੀਆਂ ਬੋਤਲਾਂ ਉਹ ਸਾਰੇ ਦੇਖੋ ਬੀਬੀਆਂ ਦੇ ਕੋਲ ਬਾਕੀ ਬਿਸਕਟ ਜਾਂ ਅਸੀਂ ਰਾਸ਼ਨ ਵੀ ਲੈ ਕੇ ਆਏ ਹਾਂ ਜੋ ਲੰਗਰ ਵਾਸਤੇ ਸਮਗਰੀ ਲੈ ਕੇ ਆਏ ਹਾਂ ਉਹ ਸਾਰਾ ਚੀਜ਼ ਅਸੀਂ ਕਰ ਰਹੇ ਹਾਂ ਬਾਕੀ ਅਸੀਂ ਤੁਹਾਨੂੰ ਦੱਸਾਂਗੇ ਔਰ ਅਸੀਂ ਆਉਂਦੇ ਰਹਾਂਗੇ ਜੀ ਠੀਕ ਹੈ ਜੀ ਥੈਂਕ ਯੂ ਬੰਦੇ ਉੱਪਰ ਹਾਰਡ ਪੀਟ ਦਾ ਕਿਸਾਨਾਂ ਦਾ ਲੋਕਾਂ ਦਾ ਪਤਾ ਲੈਣ ਕੋਈ ਜੀ ਕੀ ਸੇਵਾ ਤੁਹਾਡੇ ਵਿੱਚ ਨਿਭਾਈ ਇਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਅਸੀਂ ਤੇ ਜਦੋਂ ਤਾਈਂ ਹਲ ਹੜਾਂ ਦਾ ਪ੍ਰਕੋਪ ਪੰਜਾਬ ਚ ਵਾਪਰ ਰਿਹਾ ਉਦੋਂ ਤੋਂ ਹੀ ਸਾਡੇ ਜਥੇਬੰਦੀ ਲੱਗੀ ਹੋਈ ਆ ਤੇ ਅਸੀਂ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਸੀ ਕਾਫੀ ਜਥੇਬੰਦੀਆਂ ਅੱਗੇ ਆ ਰਹੀਆਂ ਅੱਜ ਆਪਣੇ ਜੋ ਆਮ ਆਦਮੀ ਪਾਰਟੀ ਵੱਲੋਂ ਦਿੱਤੇ ਹੋਏ ਕਵਰ ਵਿਜੇ ਪ੍ਰਤਾਪ ਸਿੰਘ ਜੀ ਜਿਹੜੇ ਕਿ ਪੰਜਾਬ ਦੀ ਇੱਕ ਇੱਕੋ ਇੱਕ ਆਵਾਜ਼ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨਾਲ ਖੜਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਪਰ ਉਹਨਾਂ ਸਰਕਾਰ ਇੰਨੀ ਢੀਠ ਸਾਈ ਤੇ ਉਤਰੀ ਹੈ ਕਿ ਉਹਨਾਂ ਨੂੰ ਤਾਂ ਬਾਹਰ ਕਰ ਦਿੱਤਾ ਪਰ ਉਹਨਾਂ ਦੀ ਕੋਈ ਗੱਲ ਪੰਜਾਬ ਦੇ ਲੋਕਾਂ ਦੀ ਗੱਲ ਪੰਜਾਬ ਦਾ ਕੋਈ ਮਸਲਾ ਹੱਲ ਕਰਨ ਵਾਸਤੇ ਨਹੀਂ ਸੋਚਿਆ ਗਿਆ ਅੱਜ ਉਹ ਵੀ ਆਏ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਖਾਸ ਕਰਕੇ ਅਸੀਂ ਭਗਤ ਪੂਰਨ ਸਿੰਘ ਪਿੰਗਲਵਾੜਾ ਸੋਸਾਇਟੀ ਵੱਲੋਂ ਬੀਬੀ ਇਨਰਜੀਤ कौर ਡਾਕਟਰ ਇੰਦਰਜੀਤ ਕੌਰ ਉਹ ਨਹੀਂ ਆਏ ਆ ਅਸੀਂ ਉਹਨਾਂ ਦਾ ਤੇ ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹ ਬੜੀ ਸ੍ਰੀ ਰਿਕ ਕਈ ਕਸ਼ਟ ਹੋਣ ਦੇ ਬਾਵਜੂਦ ਵੀ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ ਲੋਕਾਂ ਦਾ ਦੁੱਖ ਦਰਦ ਨੂੰ ਸਮਝ ਰਹੇ ਆ ਤੇ ਮੇਰਾ ਖਿਆਲ ਹੈ ਕਿ ਇਹੋ ਜੀਆਂ ਸਖਸੀਤਾ ਜਦੋਂ ਅੱਗੇ ਆਉਣ ਗਿਆ ਤੇ ਮੇਰਾ ਖਿਆਲ ਹੈ ਕਿ ਸਾਰੀਆਂ ਹੀ ਹੋਰ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਮੇਰੇ ਖਿਆਲ ਸਰਕਾਰ ਤੇ ਆਪਣੇ ਹੱਥ ਖੜੇ ਕਰ ਚੁੱਕੀ ਆ ਆਪਾਂ ਨੂੰ ਇਹਨਾਂ ਭੈੜਾ ਭਰਾਵਾਂ ਦੀ ਬਾਹ ਫੜਨੀ ਚਾਹੀਦੀ ਆ ਕਿ ਜਿਹੜੇ ਇਸ ਵੇਲੇ ਬਹੁਤ ਵੱਡੀ ਮੁਸ਼ਕਲ 'ਚ ਘਰੇ ਹੋਏ ਆ ਤੇ ਪੰਜਾਬ ਦਾ ਬਹੁਤ ਵੱਡਾ ਏਰੀਆ ਪਹਿਲਾਂ ਤੇ ਇਹੋ ਹੀ ਐ ਬਿਆਸ ਦਰਿਆ ਦਾ ਤੇ ਸਤਲੁਜ ਦਾ ਸੀ ਹੁਣ ਉਧਰ ਆਰਾਵੀ ਵਾਲੇ ਪਾਸੇ ਵੀ ਬਹੁਤ ਵੱਡੀ ਮਾਰ ਪੈ ਰਹੀ ਆ ਉਹ ਕੱਲ ਅਸੀਂ ਉਧਰ ਵੀ ਵੇਖਿਆ ਕਿ ਉਹ ਵੀ ਬਹੁਤ ਪਿੰਡ ਜਿਹੜੇ ਆ ਕਿ ਰਸਤਿਆਂ ਤੋਂ ਕੱਟ ਚੁੱਕੇ ਆ ਉਹਨਾਂ ਦੇ ਚਾਰ ਸਵੇਰੇ ਪਾਣੀ ਆ ਉੱਥੇ ਜਾਣ ਵਾਸਤੇ ਵੀ ਬੇੜੀ ਤੋਂ ਬੋਟਾਂ ਤੋਂ ਸਵਾਏ ਕੋਈ ਸਾਧਨ ਨਹੀਂਗਾ ਇਸ ਕਰਕੇ ਅਸੀਂ ਹੋਰ ਸੰਸਥਾਵਾਂ ਕਹਿੰਦੇ ਬੋਟਾਂ ਦਾ ਪ੍ਰਬੰਧ ਕੀਤਾ ਜਾਵੇ ਦਵਾਈ ਦਾਰੂ ਦਾ ਪ੍ਰਬੰਧ ਕਰਕੇ ਸਾਰੇ ਜਣੇ ਆਪੋ ਆਪਣੇ ਮੁੱਦੇ ਸੁਭਾੜੀਏ ਆਪਾਂ ਇਹਨਾਂ ਲੋਕਾਂ ਨੂੰ ਬਚਾਈਏ ਸਰ 9 ਦਿਨ ਤੋਂ ਜਾਦਾ ਇੱਥੇ ਹੋ ਜਿਆ ਪ੍ਰਸ਼ਾਸਨ ਵੱਲੋਂ ਕੋਈ ਢੇਪੂਤਾ ਪ੍ਰਬੰਧ ਨਹੀਂ ਕਈ ਅਜੇ ਐਸੇ ਘਰ ਨੇ ਉਹਨਾਂ ਤੱਕ ਬੇਟੀਆਂ ਤਾਂ ਕਿ ਨਾ ਕੋਈ ਚੀਜ਼ ਤਾਂ ਨਹੀਂ ਪਹੁੰਚੀ ਉਹਨਾਂ ਦੇ ਪਰਿਵਾਰ ਜਾਂ ਘਰ ਦੇ ਜਿਹੜੇ ਸਮਾਨ ਉੱਥੇ ਰੋਲਦਾ ਤੇ ਪ੍ਰਸ਼ਾਸਨ ਦੀ ਇਹ ਜਿਹੀ ਮਲਾਈ ਸਾਡੇ ਲੋਕੀ ਉਹਨਾਂ ਦੀ ਮਦਦ ਕੀਤੀ ਜਾਏ ਕੋਈ ਨਹੀਂ ਅਸੀਂ ਤੇ ਜਿੰਨੇ ਜੋਗੇ ਹੈਗੇ ਆ ਲੱਗੇ ਹੋਏ ਆ ਇਥੇ ਪਹਿਲਾਂ ਵੀ ਆਏ ਆ ਦੋ ਚਾਰ ਵਾਰੀਆਂ ਜਿੱਥੇ-ਤਿੱਥੇ ਅਸੀਂ ਪਹੁੰਚ ਕਰ ਸਕਦੇ ਕੱਲ ਵੀ ਉੱਥੇ ਦੋ ਤਿੰਨ ਪਿੰਡਾਂ ਚ ਅਸੀਂ ਪਾਣੀ ਪੂਣੀ ਪਹਚਾਇਆ ਉੱਥੇ ਸੁਲਤਾਨਪੁਰ ਲੋਧੀ ਏਰੀਆ ਚ ਸਾਡੀ ਟੀਮ ਉਦੋਂ ਤੋਂ ਹੀ ਲੱਗੀ ਹੋਈ ਆ ਉਹਨਾਂ ਨੇ ਉਹ ਜਿਹੜੇ 16 ਪਿੰਡ ਪਾਣੀ ਚ ਕਿਰੇ ਉਥੋਂ ਤੱਕ ਉਹਨਾਂ ਨੇ ਹਰ ਇੱਕ ਘਰ ਤੱਕ ਪਹੁੰਚ ਕੀਤੀ ਆ ਪਰ ਅਸੀਂ ਫਿਰ ਵੀ ਅਪੀਲ ਕਰਦੇ ਆ ਕਿ ਚਲੋ ਜਿੰਨੀ ਕਿ ਸਾਡੀ ਸਮਰੱਥਾ ਸੀ ਵੀ ਲੱਗੇ ਹੋਏ ਆ ਹੋਰ ਵੀ ਸਮਰੱਥਾਵਾਨ ਪਾਰਟੀਆਂ ਵੀ ਹੈਗੀਆਂ ਧਾਰਮਿਕ ਸੰਸਥਾਵਾਂ ਵੀ ਹੈਗੀਆਂ ਉਸ ਸੰਸਥਾਵਾਂ ਲੱਗੀਆਂ ਹੋਈਆਂ ਜਿੱਦਾਂ ਬਾਬਾ ਸੁਖਾ ਸਿੰਘ ਜੀ ਹੋਣੀ ਬੰਦ ਦੇ ਮਜਬੂਤੀ ਵਾਸਤੇ ਬਾਬਾ ਬਿਲੀ ਚੰਦ ਦਲ ਵਾਲੇ ਬਾਬਾ ਅਵਤਾਰ ਸਿੰਘ ਹੋਣੀ ਮੋਰਚਾ ਲਾਇਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਜੇ ਉਹ ਇਹ ਬੰਦ ਟੁੱਟ ਜਾਂਦਾ ਤੇ ਮੇਰਾ ਖਿਆਲ ਇੱਕ ਹੋਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ